ਨਹੀਂ ਜੀ, ਨਹੀਂ ਨਹੀਂ, ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਨੂੰ ਕਿਹਨੇ ਭੇਜਿਆ? ਚੌਂਕੀ ਇੰਚਾਰਜ। ਤੁਹਾਨੂੰ ਸੀਪੀ ਸਾਹਿਬ ਜਾਂ ਡੀਸੀ ਸਾਹਿਬ ਵੱਲੋਂ ਕੋਈ ਫੋਨ ਆਇਆ? ਉਹਨਾਂ ਨੂੰ, ਆਪਣੇ ਅਫਸਰਾਂ ਨੂੰ ਪੁੱਛ ਲਓ। ਹਾਂਜੀ, ਐਫ ਆਈ ਆਰ ਕੱਟੋਗੇ? ਕੌਣ ਕੱਟ ਸਕਦਾ, ਉਹ ਆਵੇ। ਆਰਓ ਸਾਹਿਬ ਆਣਗੇ, ਫਿਰ ਦੇਖਦੇ ਆ। ਇਹਨੂੰ ਤਾਂ ਵਿਚਾਰੇ ਨੂੰ ਹਵਾ 'ਚ ਬਿਠਾਓ, ਇਹਨੂੰ ਕਿਉਂ ਤੰਗ ਕੀਤਾ ਹੋਇਆ?
ਇਹ ਇਹ ਡਰਾਈਵਰ ਹੈ ਜੀ, ਡਰਾਈਵਰ ਹੈ। ਅਰੇ ਡਰਾਈਵਰ ਹੀ ਫੜਦੇ ਪਿੱਛੇ ਵੀ ਆ।
ਇਹ ਕੌਣ ਆਇਆ?
ਹਾਂਜੀ ਹਾਂਜੀ, ਮੈਡਮ, ਦੱਸੋ ਜੀ।
ਆ ਟਰੱਕ ਫੜਿਆ ਜੀ, ਸਿਟੀ ਖੰਨਾ ਸਿਟੀ ਵਨ ਪੁਲਿਸ ਵਾਲੇ ਨੇ ਭੇਜਿਆ। ਆ ਡਰਾਈਵਰ ਕਿੱਥੇ ਆ ਵਿਚਾਰਾ ਜਿਹੜਾ ਲੈ ਕੇ ਆਇਆ? ਬੁਲਾ ਲਓ, ਕੋਈ ਗੱਲ ਨਹੀਂ।
ਠੀਕ ਹੈ, ਤੁਸੀਂ ਗੱਲ ਦੱਸੋ ਆਪਣੀ, ਕੋਈ ਗੱਲ ਨਹੀਂ।
ਭੇਜਿਆ ਉਹਨਾਂ ਨੇ।
ਠੀਕ ਹੈ, ਬਸ ਠੀਕ ਹੈ, ਅਸੀਂ ਅਸੀਂ ਇਹਨੂੰ ਜ਼ਬਤ ਕਰ ਲਾਂਗੇ।
ਹੁਣ ਇਹਦਾ ਰਾਸ਼ਨ ਦਾ ਕੀ ਕਰਨਾ? ਨਾ ਨਾ, ਇੰਨੀ ਦੇਰ ਤੱਕ ਆਰਓ ਨਹੀਂ ਆਉਂਦੇ, ਆਬਜ਼ਰਵਰ ਨੂੰ ਨਹੀਂ ਬੁਲਾਇਆ।
ਉਹ ਤੁਸੀਂ ਮੇਰੀ ਮੇਰੀ ਗੱਲ ਸਮਝੋ, I am the I am the police counterpart.
ਨਹੀਂ sir, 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 Election Commission, D C office, ਜਦੋਂ ਤੱਕ ਆਰਓ ਨੂੰ ਜਾਂ ਕਿਸੇ ਨੂੰ ਆਬਜ਼ਰਵਰ ਨੂੰ ਨਹੀਂ ਭੇਜਦੇ, ਅਸੀਂ ਤੁਹਾਨੂੰ ਕੰਪਾਊਂਡ ਨਹੀਂ ਕਰਨ ਦੇਣਾ।
ਇੱਕ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ ਮੇਰੀ ਸ- ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜੇ ਇਲੈਕਸ਼ਨ ਨਾਰਮਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਜ਼ਬਤ ਕਰ ਸਕਦੇ ਹੋ, ਬਿਲਕੁਲ ਠੀਕ ਹੈ, ਬਿਲਕੁਲ ਕਰ ਸਕਦੇ ਹੋ।
ਬਿਲਕੁਲ, ਦੇਖੋ, ਜਿਹੜੀ ਲਾਅ ਐਨਫੋਰਸਮੈਂਟ ਆ, ਪੁਲਿਸ ਨੇ ਕਰਨੀ ਆ।
ਹਾਂ, ਪਰ ਸਾਨੂੰ police ਸਾਨੂੰ ਸਾਨੂੰ ਭਈਆ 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 ਸਾਨੂੰ sir, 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 ਸਾਨੂੰ ਸਾਨੂੰ ਪੁਲਿਸ ਤੇ ਅ, ਭਰੋਸਾ ਹੀ ਨਹੀਂ ਰਿਹਾ, ਕਿਉਂਕਿ ਆ ਆ ਮੁੰਡਾ ਸਾਨੂੰ ਕਹਿ ਰਿਹਾ ਸਿਟੀ ਵਨ ਪੁਲਿਸ ਖੰਨਾ ਨੇ ਇਹ ਟਰੱਕ ਭੇਜਿਆ ਹੈਗਾ।
Being the being the police counterpart of the R O, I am on the spot and we are taking it to ਇਹ ਪੁਲਿਸ station ਨੂੰ ਲੈ ਕੇ ਜਾ ਰਹੇ ਹਾਂ। ਨਹੀਂ ਨਹੀਂ, ਇਹ ਤਾਂ ਦੇਖੋ ਹੁਣ ਦੇਖੋ,
ਇਹ ਟਰੱਕ ਕੰਪਾਊਂਡ।
ਚਲੋ ਇਹ ਵੀ ਵੈਰੀਫਾਈ ਕਰਦੇ ਆ, ਇਹਦੇ ਐਂਟੀਸੀਡੈਂਟਸ ਕੀ ਨੇ, ਕੌਣ ਆਇਆ ਬੰਦਾ, ਕਿੱਥੋਂ ਆਇਆ, ਓਨਰਸ਼ਿਪ ਕਿਹਦੀ ਆ।
ਹਾਂ, ਬਿਲਕੁਲ
It is all part of a police procedure, police investigation.
ਬਿਲਕੁਲ, ਪਰ ਉਸ ਸਾਨੂੰ ਸਾਨੂੰ ਆਰਓ ਸਾਹਿਬ ਆ ਕੇ ਇੱਥੇ ਅ, ਵਿਸ਼ਵਾਸ ਦਿਲਵਾ ਜਾਣ ਕਿ ਇਹ ਪੁਲਿਸ ਸਹੀ ਕਾਰਵਾਈ ਕਰੇਗੀ, ਅਸੀਂ ਭੇਜ ਦਾਂਗੇ।
ਦੇਖੋ, ਕੋਈ ਗੱਲ ਨਹੀਂ, ਮੇਰੇ ਵੱਲੋਂ ਵੀ ਤੁਹਾਨੂੰ ਭਰੋਸਾ ਹੈਗਾ ਪੁਲਿਸ ਸਹੀ ਕਾਰਵਾਈ ਕਰੇਗੀ।
ਸਰ, ਇਸ ਤਰ੍ਹਾਂ ਨਹੀਂ, ਪਲੀਜ਼, ਸੌਰੀ। ਨਹੀਂ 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 ਅ, ਨਹੀਂ ਨਹੀਂ ਜੀ, ਅਸੀਂ ਨਹੀਂ ਕਰ ਸਕਦੇ।
ਤੁਸੀਂ ਰੈਸਟ ਅਸ਼ੋਰਡ।
ਆਸ਼ੂ ਜੀ, ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਉਹ ਨਹੀਂ ਮੈਡਮ, ਇਹ ਦੇਖੋ, ਇਦਾਂ ਦੇ ਆਰੋਪ ਦਾ ਕੋਈ ਫਾਇਦਾ ਨਹੀਂ, ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਮੈਂ ਕਿੱਦਾਂ ਰੈਸਟ ਸ਼ੋਰ ਕਰਾਂ? ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ। ਫੇਸਬੁੱਕ ਤੇ ਆ, ਪੁਲਿਸ ਕੁੱਟ ਲਈ ਆ ਚਾਰ ਬੰਦੇ, ਇੱਕ ਇੱਕ ਚਾਰ ਬੰਦੇ ਇੱਕ ਪੁਲਿਸ ਮੁੰਡੇ ਨੂੰ ਫੜਨ।
ਕੋਈ ਗੱਲ ਨਹੀਂ, ਠੀਕ ਹੈ, ਆਈ ਐਗਰੀ, ਬਟ ਦੇਖੋ, ਟਰੱਕ ਖੜਾ ਸਾਡੀ ਪੁਲਿਸ ਦੀ ਮੌਕੇ ਤੇ, ਵੀ ਆਰ ਅਸੀਂ ਲੈ ਰਹੇ ਹਾਂ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਪਹਿਲਾਂ ਪਹਿ- ਪਹਿਲਾਂ ਆਰਓ।
ਦੇਖੋ, ਇਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦਿਓ, ਤੁਹਾਨੂੰ ਅਸੀਂ ਲੈ ਲੈਂਦੇ ਹਾਂ।
ਨਹੀਂ ਨਹੀਂ, ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਨਹੀਂ ਨਹੀਂ, ਤੁਹਾਡੇ ਤੇ ਕੋਈ ਨਹੀਂ, ਕੋਈ ਗੱਲ ਨਹੀਂ ਤੁਹਾਡਾ, ਕੋਈ ਗੱਲ ਨਹੀਂ, ਮੈਂ ਕਰ ਲਵਾਂਗਾ ਜੀ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ। ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ।
ਠੀਕ ਹੈ ਜੀ, ਕੋਈ ਗੱਲ।
ਆਬਜ਼ਰਵਰ ਨੂੰ ਬੁਲਾਓ ਪਹਿਲਾਂ, ਪਲੀਜ਼ ਬੁਲਾਓ ਆਬਜ਼ਰਵਰ ਨੂੰ।
ਬ੍ਰਦਰ, ਸਾਈਡ ਤੇ ਜੋ।
ਹਾਂ, ਔਰ ਸਰ ਪਲੀਜ਼ ਉਸ ਘਰ ਦਾ ਗੇਟ ਖੁਲਵਾਓ ਜਿੱਥੇ ਰਾਸ਼ਨ ਉਤਰਿਆ।
ਸਾਰਾ ਕੁਝ ਕਰਾਂਗੇ, ਕੋਈ ਗੱਲ ਨਹੀਂ, we are on the spot, ਕਰ
ਕਰੋ ਪਹਿਲਾਂ, ਚਲੋ ਕਰੋ, ਚਲੋ।
ਉਹਦੀ ਫੋਟੋ ਹੈ ਜੀ, ਉਹਦੀ ਫੋਟੋ ਘਰ ਦੀ ਪੰਜ ਸੌ ਤੇਰਾਂ ਨੰਬਰ।
ਲਾਂਗੇ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਆਪਣਾ ਦੇਖੋ ਦੇਖੋ ਇੱਥੇ ਮੌਕੇ ਤੇ ਨਹੀਂ ਤਫਤੀਸ਼ਾਂ ਹੋਣੀਆਂ ਸਾਰਾ। ਅਸੀਂ ਤਾਂ ਆਪਣਾ ਸਾਡਾ ਆਪਣਾ ਪ੍ਰੋਸੀਜਰ ਹੈ, ਅਸੀਂ ਲੈ ਕੇ ਜਾਣਾ ਹੈਗਾ ਪੁਲਿਸ ਸਟੇਸ਼ਨ, ਉਹ ਅਸੀਂ ਆਪਣਾ ਪ੍ਰੋਸੀਜਰ ਫੋਲੋ ਕਰ ਰਹੇ ਹਾਂ।
ਮੇਰੇ ਵੱਲ ਨਹੀਂ ਹੁਣ, ਇੱਧਰ ਨੂੰ ਇਹਨਾਂ ਨੂੰ ਪੁੱਛੋ ਕੀ ਕਰਨਾ ਇਹਨਾਂ ਨੇ। ਨਾ।
ਜੱਸਾ ਬਈ, ਨਾਲ ਰਹੋ ਯਾਰ।
ਦੇ ਅੰਦਰ ਇੱਕ ਸੌ ਵੀਹ ਬੋਰੀਆਂ ਇਹਨਾਂ ਦੇ।